ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT DAIRY FARM ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਨਸੂਰਵਾਲ ਕਲਾਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਅੱਜ ਆਪਣੀ ਕੋਲ ਇੱਕ ਬਹੁਤ ਚੰਗੀ ਝੋਟੀ ਵਿਕਾਊ ਲਈ ਆਈ ਆ ਤੇ ਆਓ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਈਏ ਜੀ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਮੇਰਾ ਮਨਸੂਰਵਾਲ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ। ਠੀਕ ਹੈ ਬਾਈ ਜੀ।
ਮੋਗੇ ਤੋਂ 20 ਕਿਲੋਮੀਟਰ ਬਾਅਦ ਪਿੰਡ ਹੈ ਜੀ ਆਪਣਾ।
ਠੀਕ ਹੈ ਜੀ।
ਤੇ ਬਾਕੀ ਰੋਡ ਆਪਾਂ ਨੂੰ ਅੰਮ੍ਰਿਤਸਰ ਬਠਿੰਡਾ ਨੇੜੇ ਪੈਂਦਾ, 2 ਕਿਲੋਮੀਟਰ ਬਾਅਦ ਰੋਡ ਤੋਂ ਆਪਣੇ ਪਿੰਡ ਨੂੰ ਸੜਕ ਆਉਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਦੂਜੇ ਸੂਏ ਝੋਟੀ ਆਪਣੇ ਕੋਲੇ ਸੇਲ।
ਠੀਕ ਹੈ ਜੀ।
ਪਹਿਲੇ ਸੂਏ ਇਸਨੇ 14 ਲੀਟਰ ਦੁੱਧ ਦਿੱਤਾ ਵੀਰੇ।
ਠੀਕ ਹੈ। ਕਿੰਨੇ ਦਿਨ ਲਈ ਬਾਈ ਹਜੇ ਇਹ?
ਹਜੇ ਵੀਰੇ ਇਹਦੇ 5 ਦਿਨ ਪਏ ਆ ਜੀ ਸੂਣ ਚ।
ਠੀਕ ਹੈ। ਠੰਡੀ ਸੀਲ ਬਾਈ ਜਮਾ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਵੀਰੇ, ਪੂਰੀ ਕੱਦ ਕਾਠ ਵਾਲੀ ਆ। ਦੇਖੋ ਤੁਸੀਂ, ਮੇਰਾ 6 ਫੁੱਟ ਕੱਦ ਆ ਜੀ।
ਹਾਂਜੀ, ਦੇਖੀ।
ਹਾਂ, ਮੋਢੇ ਤੋਂ ਉੱਚੀ ਆਉਂਦੀ ਮੇਰੇ।
ਠੀਕ ਹੈ ਦੋਸਤੋ, ਦੂਜੇ ਸੂਏ ਝੋਟੀ ਸੂਣਾ ਵਾ ਵੀ ਦਾਦਾ ਵੀ ਪਹਿਲੇ ਸੂਏ ਅਸਨ ਦਿੱਤਾ ਵਾ 14 ਲੀਟਰ ਦਿੱਤਾ ਵਾ।
14 ਲੀਟਰ ਦੁੱਧ।
ਤੋਰ ਲਗੇ ਜੀ। ਕੱਦ ਕਾਠ ਬਹੁਤ ਚੰਗਾ ਵਾ, ਵੀਰ ਦੇ ਮੋਢੇ ਤੱਕ ਆਉਂਦੀ ਆ। ਦੇਣਾ ਜੋ ਕਿ ਪੰਜ ਚਾਰ ਸਿੰਗ ਸੁੰਗ ਬਹੁਤ ਕੁੰਡਾ ਦੀ ਦੇਖ ਸਕਦੇ ਹੋ, ਗੋਲ ਸਿੰਗੀ ਜਮਾ, ਪਿੱਠ ਪੁੱਠ ਦੀ ਵੀ ਚੰਗੀ ਆ ਗਈ। ਥਣ ਬਹੁਤ ਸੋਹਣੇ ਆ, ਥਣਾਂ ਦੇ ਵਿੱਥੀ ਦੇ ਚੈੱਕ ਕਰ ਦੋ ਤੁਸੀਂ, ਥਣ ਬਹੁਤ ਵਧੀਆ ਵੈਸੇ ਲੱਗੇ ਹੋਏ ਆ। ਹੱਥੀ ਚੋਈ ਦਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਤੁਸੀਂ ਦੇਖ ਸਕਦੇ ਥਣ ਤੋਂ ਨੇੜੇ ਤੋਂ ਦਿਖਾ ਦਿੰਨੇ ਆ। ਠੰਡੀ ਸੀਲ ਆ। ਦੂਜਾ ਸੂਆ, ਬਹੁਤ ਪਲੀ ਹੋਈ ਝੋਟੀ ਆ, ਤੁਸੀਂ ਦੇਖ ਸਕਦੇ ਹੋ। ਬਾਈ ਤੋਰ ਲਾ ਮਾੜੀ ਸੰਮੀ ਜੀ।
ਹਾਂਜੀ।
ਦੇਖ ਸਕਦੇ ਹੋ ਚੰਗੇ ਪਿੱਠ ਬੁੜੇ ਦੀ, ਵਜਨ ਵਜਨ ਬਹੁਤ ਆ ਝੋਟੀ ਦੇ ਵਿੱਚ। ਦੂਜਾ ਸੂਆ ਸੂਣੀ ਆ, ਹਜੇ 5-7 ਦਿਨ ਤੱਕ ਨੇ ਉਹਨਾਂ ਜਮਾ ਟਾਈਟ ਕਰਨਾ ਫੇਰ ਸੂਣਾ ਵਾ। ਤੇ ਥਣ ਬਹੁਤ ਚੰਗਾ ਲੱਗਿਆ ਹੋਇਆ, ਵਿੱਥੀ ਉੱਥੀ ਬਹੁਤ ਚੰਗੀ ਹੈਗੀ। ਮੂੰਹ ਤੋਂ ਗੌਰ ਨੇੜੋਂ ਵਿਖਾ ਦਿੰਦੇ ਆਗੇ। ਪੂਰਾ ਗੋਲ ਸਿੰਗ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈਗੀ।
ਪੂਰਾ ਕੱਦ ਕਾਠ ਆ ਵੀਰੇ।
ਕੱਦ ਵੇਖ ਲਓ ਤੁਸੀਂ ਬਾਈ ਦੇ ਜਾਂ ਮੋਢੇ ਤੱਕ ਆਉਂਦੀ ਹੈਗੀ, ਦੇਖ ਸਕਦੇ ਹੋ। ਫੁੱਲ ਵਜਨ ਵਾਲੀ ਤੇ ਫੁੱਲ ਕੱਦ ਕਾਠ ਝੋਟੀ ਆ। ਕੀ ਮੁੱਲ ਕਰਦੇ ਬਾਈ ਇਹਦਾ?
ਵੀਰੇ ਮੁੱਲ ਤਾਂ ਇਹਦਾ ਕਰਦਾ ਮੈਂ 1.5, ਪਰ 1.40 ਦੀ ਦੇ ਦਿਆਂਗੇ। ਹਾਂ ਨਾ।
ਠੀਕ ਆ ਬਾਈ, 1.5 ਲੱਖ ਰੁਪਏ ਡਿਮਾਂਡ ਕਰਦਾ ਵਾ, 1.40 ਦੀ ਬਾਈ ਦੇ ਦੂਗਾ।
ਨੰਬਰ।
ਜਿਸ ਦੇ ਪਸੰਦ ਦੇ ਵੀਰ ਨਾਲ ਕਨੈਕਟ ਕਰ ਸਕਦੇ ਹੋਗੇ। ਤਸੱਲੀ ਤੁਸੀਂ ਕਰਨੀ ਆ ਕੇ। ਧੰਨਵਾਦ ਜੀ।